ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣਾ ਜਿਹੜਾ ਪੰਜਾਬ ਹੈ, ਹੜ੍ਹਾਂ ਦੀ ਮਾਰ ਦੇ ਵਿੱਚ ਜੂਝ ਰਿਹਾ ਹੈ। ਆਪਣਾ ਵੀ ਇੱਕ ਫਰਜ਼ ਬਣਦਾ ਹੈ ਕਿ ਆਪਾਂ ਆਪਦੇ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਹੋਈਏ, ਉਹਨਾਂ ਤੱਕ ਪਹੁੰਚਾਈਏ ਤੇ ਸਾਰੇ ਸਾਡਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਸ਼ਨੇ ਓਏ, ਓਏ ਬਿਸ਼ਨੇ।
ਕੀ ਦਿਸ ਗਿਆ ਈ?
ਓਏ ਆਹ ਦੇਖ ਓਏ, ਪਿੰਡ ਵਾਲੇ ਹੜ੍ਹਾਂ ਵਾਸਤੇ ਸੇਵਾ ਇਕੱਠੀ ਕਰੀ ਜਾਂਦੇ ਆ। ਆਪਾਂ ਵੀ ਆਪਣੀ ਹੱਕ ਹਲਾਲ ਦੀ ਕਮਾਈ ਵਿੱਚੋਂ ਕੁਛ ਦੇ ਆਈਏ ਉਹਨਾਂ ਨੂੰ।
ਓ ਚੱਲ ਫਿਰ ਦੇ ਆਉਣੇ ਆ ਉਹਨਾਂ ਨੂੰ ਹੱਕ ਹਲਾਲ ਦੀ ਕਮਾਈ ਚੋਂ। ਓਏ ਆਪਾਂ ਤਾਂ ਰਾਤੋਂ ਰਾਤ ਕਾਲੀ ਕਮਾਈ ਚੋਂ ਪੈਸੇ ਪੂਰੇ ਕਰ ਹੀ ਲੈਣੇ ਆ।
ਓਏ ਆ ਚੱਕ ਓਏ ਸ਼ਿੰਦਿਆ, ਤੂੰ ਵੀ ਲੈ ਨਜ਼ਾਰੇ। ਆਪਾਂ ਤਾਂ ਫਿਰ ਪੂਰੇ ਕਰ ਹੀ ਲੈਣੇ ਆ ਨਾ।
ਆਪਾਂ ਤਾਂ ਪੂਰੇ ਕਰ ਹੀ ਲਵਾਂਗੇ।
ਸਰ, ਲਗਭਗ ਆਪਣੇ ਕੋਲ 40,000 ਰੁਪਇਆ ਇਕੱਠਾ ਹੋ ਹੀ ਗਿਆ, ਹਨਾ?
ਹਾਂ ਵੀ, ਯਾਨੀ ਕਿ ਪਿੰਡ ਵਾਲਿਆਂ ਤੋਂ ਜੇ ਹੋਰ ਵੀ ਕੋਈ ਸੇਵਾ ਹੋਈ।
ਚੱਲ ਉਡੀਕ ਲੈਨੇ ਆਂ, ਜੇ ਕੋਈ ਆਉਂਦਾ ਤਾਂ ਹੋਰ ਆਪਾਂ ਦੇਖ ਲੈਨੇ ਆਂ, ਫਿਰ ਆਪਾਂ ਰਵਾਨਾ।
ਸਾਡੇ ਬਾਪੂ ਨੇ ਸੇਵਾ ਭੇਜੀ ਜੀ।
ਠੀਕ ਹੈ, ਕੀ ਨਾਂ ਤੇਰੇ ਡੈਡੀ ਦਾ?
ਤਰਸੇਮ ਸਿੰਘ ਜੀ।
ਇਹ ਤਰਸੇਮ ਦਾ ਲੜਕਾ ਹੈ।
ਓਕੇ, ਠੀਕ ਹੈ ਜੀ।
ਇਹ ਹੈ ਸਾਡੇ ਪਿੰਡ ਦੀ ਜਵਾਨੀ ਹੈ।
ਹਾਂ, ਬਹੁਤ ਵਧੀਆ ਕੰਮ ਕਰਦੇ ਨੇ।
BHULLAR SAAB, ਘਟੇ ਵਧੇ ਆਪਾਂ ਪੂਰੇ ਕਰਨੇ।
ਹਾਂ, ਬਾਕੀ ਪਿੰਡ ਵਾਲਿਆਂ ਬਹੁਤ ਸਪੋਰਟ ਦਿੱਤਾ ਤੇ ਬਹੁਤ ਵਧੀਆ, ਹਾਂ, ਚਲੋ, ਜਿੰਨੀ ਸੇਵਾ ਇਕੱਠੀ ਹੁੰਦੀ।
ਚਲੋ। ਹੋਰ ਜੀ?
ਠੀਕ ਠਾਕ ਜੀ। ਹੋਰ?
ਵਧੀਆ ਕੰਮ ਕਰੀ ਜਾਂਦੇ, ਵਧੀਆ ਪਿੰਡ।
ਤੁਹਾਡੇ ਵਰਗੇ ਭਰਾਵਾਂ ਸਿਰ ਤੇ ਹੀ ਹੈ।
ਆਹ ਲੈ, ਆਪਣਾ ਹੀ ਥੋੜੇ ਜਿਹੇ ਕਰ ਲਓ।
ਲਓ ਜੀ, ਲਿਖੋ ਨਾਮ।
ਨਹੀਂ, ਨਾਂ ਰਹਿਣ ਦਿਓ, ਲੋੜ ਹੀ ਨਹੀਂ।
ਨਹੀਂ, ਲਿਖ ਲੈਨੇ ਇੰਨਾ।
ਨਹੀਂ, ਰਹਿਣ ਦਿਓ।
ਜ਼ਰੂਰੀ ਹੈ।
ਇਹ ਲੋ ਜੀ, ਮੈਂ ਤਾਂ ਨਾ ਰਹਿਣ ਦੂੰ।
ਇਹੋ ਜਿਹੇ ਵੀ ਬੰਦੇ ਪਏ ਆ। ਹਾਂ। ਗੁਪਤ ਦਾਨ ਲਿਖੋ ਜੀ।
ਹਾਂ ਵੀ ਸੰਧੂ ਸਾਹਿਬ, ਕੀ ਹਾਲ ਨੇ?
ਚੱਲ ਠੀਕ ਹੈ ਵੀ, ਤੁਹਾਡੇ ਵਰਗੇ ਨੇ ਵੀਰ ਜੀ।
ਓ ਯਾਰ, ਲੋਕ ਐਵੇਂ ਮੱਚੀ ਜਾਂਦੇ ਆ ਆਪਣੇ ਤੇ।
ਪੈਸੇ ਟੱਕਿਆਂ ਤੇ ਲੋਕ ਮੱਚਦੇ ਹੀ ਹੁੰਦੇ ਆ।
ਇਹ ਬਲੈਕੀਆਂ ਨੇ ਕਿੱਧਰ ਮੂੰਹ ਚੱਕਿਆ?
ਹੋਰ ਵੀ ਸੇਵਾਦਾਰੋ, ਕੀ ਹਾਲ ਚਾਲ ਹੈ? ਪ੍ਰਧਾਨ ਸਾਹਿਬ ਜੀ, ਚੱਲ ਰਹੀਆਂ ਨੇ ਫਿਰ ਸੇਵਾ ਦੀਆਂ ਤਿਆਰੀਆਂ?
ਅਸੀਂ ਸੋਚਿਆ ਅਸੀਂ ਵੀ ਸੇਵਾ 'ਚ ਮਾੜਾ ਮੋਟਾ ਹਿੱਸਾ ਪਾਈਏ, ਕੀ ਪਤਾ ਸਾਡੇ ਵੀ ਪਾਪ ਪੂਪ ਹੀ ਕੱਟੇ ਜਾਣ।
ਉਹ ਲੱਗਦਾ ਤੁਸੀਂ ਸਾਡੀ ਵੀਡੀਓ ਨਹੀਂ ਦੇਖੀ ਧਿਆਨ ਨਾਲ। ਅਸੀਂ ਹਰਾਮ ਦੀ ਕਮਾਈ ਦੀ ਨਹੀਂ, ਹੱਕ ਹਲਾਲ ਦੀ ਕਮਾਈ ਚੋਂ ਹਿੱਸਾ ਪਾਉਣ ਲਈ ਕਿਹਾ।
ਔਰ ਰਹੀ ਗੱਲ ਪਾਪ ਕੱਟਣ ਦੀ, ਇਹ ਤਾਂ ਤੁਹਾਡੇ ਸੱਤ ਜਨਮਾਂ ਤੱਕ ਪਾਪ ਨਹੀਂ ਕਟੀਚਣੇ।
ਓਏ ਆਹ ਚੱਕ ਪੂਰਾ 10,000 ਹੈ, ਗਿਣ ਲਈਂ।
ਇਹ ਮੋਟੇ ਮੋਟੇ ਅੱਖਰਾਂ 'ਚ ਲਿਖ ਲਈਂ।
ਸਾਡੇ ਪੰਜਾਬ ਦੀ ਜਵਾਨੀ ਖਾ ਗਏ ਤੇ ਹੁਣ ਤੁਸੀਂ ਲੰਗਰਾਂ ਦੇ ਵਿੱਚ ਹਿੱਸਾ ਪਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਫੋਕੀ ਚੌਧਰ ਭਾਲਦੇ ਹੋ? ਤੇ ਹਾਂ, ਨਾਲੇ ਪਿੱਛੇ ਨਜ਼ਰ ਮਾਰ ਕੇ ਦੇਖੋ, ਤੁਹਾਡੀ ਕੌਣ ਕਦਰ ਕਰਦਾ ਤੇ ਕੌਣ ਨਹੀਂ ਕਰਦਾ।
ਓਏ, ਇਹਨਾਂ ਨੂੰ ਤਾਂ ਕਾਲੀ ਕਮਾਈ ਨਜ਼ਰ ਆਉਂਦੀ ਆ।
ਇਹਨਾਂ ਨੂੰ ਕਿੱਥੇ
ਹਾਂ ਵੀ ਸੰਧੂ ਸਾਹਿਬ, ਕੀ ਹਾਲ ਨੇ?
ਹਾਲ ਚਾਲ ਤਾਂ ਠੀਕ ਹੈ ਵੀ, ਤੁਹਾਡੇ ਵਰਗੇ ਨੇ ਵੀਰ ਜੀ।
ਵੈਸੇ ਬਿਸ਼ਨਿਆ ਯਾਰ, ਗੱਲ ਤਾਂ ਇਹਨਾਂ ਦੀ ਸਹੀ ਆ। ਨਸ਼ੇ ਪੱਤੇ ਵਾਲੇ ਬੰਦਿਆਂ ਤੋਂ ਬਿਨਾਂ ਆਪਣੀ ਇੱਜ਼ਤ ਕਰਦਾ ਵੀ ਕੌਣ ਆ?
ਗੱਲ ਸਹੀ ਹੈ ਤੇ ਆਪਣੀ ਇੱਜ਼ਤ ਕੋਈ ਨਹੀਂ ਕਰਦਾ ਪਿੰਡ 'ਚ ਸਿਵਾਏ ਨਸ਼ਿਆਂ ਵਾਲਿਆਂ ਤੋਂ। ਯਾਰ, ਕਿਉਂ ਨਾ ਆਪਾਂ ਇਹ ਕੰਮ ਛੱਡ ਦਈਏ ਤੇ ਸੇਵਾਦਾਰਾਂ ਤੋਂ ਮਾਫੀ ਮੰਗ ਲੈਂਦੇ ਆ ਤੇ ਪਿੰਡ ਦੇ ਨਾਲ ਖੜਦੇ ਆ, ਹੜ੍ਹਾਂ ਪੀੜਤਾਂ ਦੇ ਲੋਕਾਂ ਨਾਲ ਆਪਾਂ ਸੇਵਾ 'ਚ ਜਾਈਏ।
ਹੋਰ ਯਾਰ, ਆਪਾਂ ਨੂੰ ਇਹ ਸਾਰਾ ਕੁਝ ਛੱਡ ਦੇਣਾ ਚਾਹੀਦਾ ਤੇ ਸੇਵਾਦਾਰਾਂ ਦੇ ਨਾਲ ਜਾ ਕੇ ਸੇਵਾ ਕਰਨੀ ਚਾਹੀਦੀ ਹੈ ਤੇ ਕੁਛ ਆਪਾਂ ਨੂੰ ਹੁਣ ਪੁੰਨ ਦਾ ਕੰਮ ਵੀ ਕਰਨਾ ਚਾਹੀਦਾ।
ਚੱਲ ਬਿੱਲੇ, ਆਪਾਂ ਸੇਵਾਦਾਰਾਂ ਤੋਂ ਮਾਫੀ ਮੰਗਦੇ ਆਂ।
ਹੋਰ ਯਾਰ, ਬਹੁਤ ਹੋ ਗਿਆ।
ਖੜਦੇ ਆਂ।
ਪ੍ਰਧਾਨ ਸਾਹਿਬ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਸਾਨੂੰ ਮਾਫ ਕੀਤਾ ਜਾਵੇ।
ਉਹ ਇਹਨੂੰ ਤੁਸੀਂ ਗਲਤੀ ਕਹਿੰਦੇ ਜੇ? ਇਹ ਤੁਸੀਂ ਬਹੁਤ ਵੱਡਾ ਪਾਪ ਕੀਤਾ ਹੈ, ਪੰਜਾਬ ਦੀ ਜਵਾਨੀ ਖਰਾਬ ਕੀਤੀ ਆ।
ਪ੍ਰਧਾਨ ਸਾਹਿਬ, ਉਹੀ ਤਾਂ ਅਸੀਂ ਚਾਹੁੰਦੇ ਹਾਂ ਕਿ ਹੁਣ ਅਸੀਂ ਲੋਕਾਂ ਦੀ ਸੇਵਾ ਕਰਕੇ ਆਪਦਾ ਪਾਪ ਧੋ ਸਕੀਏ ਤੇ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੀਏ ਤੇ ਆਪਦੇ ਕਾਲੇ ਕੰਮ ਛੱਡ ਕੇ ਤੇ ਸੇਵਾ ਵਿੱਚ ਹਿੱਸਾ ਪਾਈਏ।
ਇੱਕ ਤਾਂ ਤੁਹਾਡੀ ਗੱਲ ਬਹੁਤ ਵਧੀਆ ਹੈ, ਜਿਹੜੇ ਚੰਗੇ ਰਾਹ ਲੱਗਿਆ ਕਰੋ। ਆਪਾਂ ਦੇਸ਼, ਆਪਾਂ ਪੰਜਾਬ ਦੀ ਜਵਾਨੀ ਬਚਾਉਣੀ ਹੈ, ਨਾ ਕਿ ਨਸ਼ਿਆਂ ਤੇ ਲਾਉਣੀ।
ਤੇ ਨਾਲੇ ਸਾਡਾ ਜੀ ਨਹੀਂ ਕਰਦਾ ਅਸੀਂ ਕਿਸੇ ਨੂੰ ਮੰਦਾ ਚੰਗਾ ਬੋਲੀਏ, ਤੁਸੀਂ ਸਾਡੇ ਪਿੰਡ ਦੇ ਵਾਸੀ ਜੇ।
ਚਲੋ ਪ੍ਰਧਾਨ ਸਾਹਿਬ, ਸਾਨੂੰ ਮਾਫ ਕਰੋ ਤੇ ਅਸੀਂ ਜਿਹੜੇ ਲੋਕਾਂ ਤੋਂ ਪੈਸੇ ਕਮਾਏ ਆ, ਲੋਕਾਂ ਦੀ ਸੇਵਾ 'ਚ ਲਾ ਕੇ ਅਸੀਂ ਪੁੰਨ ਦਾ ਕੰਮ ਕਰਨਾ ਚਾਹੁੰਦੇ ਆ ਤੇ ਹੋਰ ਵੀ ਜੇ ਅੱਗੇ ਵੀ ਕੋਈ ਲੋੜ ਹੋਈ ਤਾਂ ਵੱਧ ਤੋਂ ਵੱਧ ਸੇਵਾ ਕਰਾਂਗੇ।
BHULLAR SAAB, ਮੌਕਾ ਦਿੱਤਾ ਜਾਵੇ।
ਹਾਂ, ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ, ਕਿਉਂਕਿ ਇੱਕ ਮੌਕਾ ਦੇਣਾ ਪੈਂਦਾ।
ਚਲੋ ਕੋਈ ਨਹੀਂ, ਅੱਗੇ ਤੋਂ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਪੰਜਾਬ ਦੀ ਜਵਾਨੀ ਖਰਾਬ ਨਾ ਹੋਵੇ, ਤਾਂ ਅੱਗੇ ਤੋਂ ਮਤਲਬ ਤੁਸੀਂ ਆਪਦੀ ਚੰਗੇ ਕੰਮਾਂ 'ਚ ਇੱਜ਼ਤ ਕਮਾਓ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਜੀ ਜੀ ਪ੍ਰਧਾਨ ਸਾਹਿਬ, ਸਾਨੂੰ ਮਨਜ਼ੂਰ ਹੈ ਜੀ। ਸਾਡੀ ਸੇਵਾ ਪਾਈ ਜਾਵੇ, ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਤੁਹਾਡੇ ਨਾਲ।
ਲਓ ਜੀ, ਆਪਣੇ ਪੰਜਾਬ ਤੇ ਬਹੁਤ ਜ਼ਿਆਦਾ ਮੁਸੀਬਤ ਆਈ ਪਈ ਹੈ, ਹੜ੍ਹਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਆਪਾਂ ਵੱਧ ਤੋਂ ਵੱਧ ਆਪਾਂ ਹੜ੍ਹ ਪੀੜਤਾਂ ਵਾਸਤੇ ਸੇਵਾ ਇਕੱਠੀ ਕਰੀਏ, ਉਹਨਾਂ ਤੱਕ ਜ਼ਰੂਰ ਪਹੁੰਚਾਈਏ, ਇੱਕ ਆਪਣਾ ਫਰਜ਼ ਬਣਦਾ ਹੈ।
ਹਾਂਜੀ ਪ੍ਰਧਾਨ ਜੀ, ਜੇ ਹੋਰ ਵੀ ਸੇਵਾ ਚਾਹੀਦੀ ਹੋਈ ਤਾਂ ਜ਼ਰੂਰ ਹਾਜ਼ਰ ਹੋਵਾਂਗੇ ਅਸੀਂ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ।
ਤੇ ਨਾਲੇ ਸਾਡਾ ਜੀ ਨਹੀਂ, ਸੋ ਸਾਡੀ ਵੀ ਗਲਤੀ ਮਾਫ ਕਰਿਆ ਜੇ ਅਸੀਂ ਤੁਹਾਨੂੰ ਉੱਚਾ ਨੀਵਾਂ ਬੋਲਿਆ।
ਚਲੋ ਕੋਈ ਗੱਲ ਨਹੀਂ ਪ੍ਰਧਾਨ ਸਾਹਿਬ, ਜੇ ਤੁਸੀਂ ਉੱਚਾ ਨੀਵਾਂ ਨਾ ਬੋਲਦੇ ਤਾਂ ਸਾਡੀਆਂ ਵੀ ਅੱਖਾਂ ਨਹੀਂ ਖੁੱਲਣੀਆਂ ਸੀ ਕਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੀ ਅੱਜ ਸਵੇਰ ਦੀ ਟੀਮ ਲੱਗੀ ਏ। ਅਸੀਂ ਇੱਕ ਬਹੁਤ ਵਧੀਆ ਕਨਸੈਪਟ ਤਿਆਰ ਕੀਤਾ ਹੈ ਨਸ਼ਿਆਂ ਦੇ ਵਿਰੁੱਧ, ਜਿਹੜਾ ਸੀ ਸਾਡਾ ਹੈ ਵੀ ਆਪਾਂ ਨਸ਼ੇ ਨਹੀਂ ਕਰਨੇ, ਇੱਕ ਸੇਧ ਦੇਣ ਵਾਲਾ ਇਹ ਸਾਡਾ ਕਨਸੈਪਟ ਆ। ਤੇ ਬਾਕੀ ਜੋਤ ਜੀ ਤੁਹਾਨੂੰ ਦੱਸਣਗੇ, ਦੱਸੋ ਜੋਤ ਜੀ।
ਸੋ ਪੰਜਾਬ ਦੇ ਆਪਾਂ ਦੁੱਖਾਂ ਸੁੱਖਾਂ ਦੇ ਨਾਲ ਹਰ ਦੁੱਖ ਸਾਂਝਾ ਕਰੀਏ। ਜਿੱਦਾਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਉਹਨਾਂ ਲੋਕਾਂ ਨੂੰ ਆਪਣੀ ਬਹੁਤ ਜ਼ਿਆਦਾ ਲੋੜ ਹੈ, ਆਪਾਂ ਨੂੰ ਉੱਥੇ ਖੜਨ ਦੀ ਲੋੜ ਹੈ। ਸੋ ਗਲਤ ਕੰਮ ਛੱਡੀਏ। ਪਹਿਲਾਂ ਪਹਿਲਾਂ ਆਪਣੇ ਪੰਜਾਬ ਨੂੰ ਨਸ਼ਿਆਂ ਨੇ ਮਾਰਤਾ, ਨਸ਼ੇ ਵੇਚਣ ਵਾਲਿਆਂ ਨੇ ਮਾਰਤਾ, ਆਪਣੀ ਜਵਾਨੀ ਨੂੰ ਉਹ ਲੈ ਗਏ, ਤੇ ਦੂਜਾ ਇਹ ਆਪਣੇ ਪੰਜਾਬ ਨੂੰ ਕੁਦਰਤ ਲੈ ਗਈ। ਸੋ ਆਪਾਂ ਮੇਰਾ ਵੀਰ ਰਲ ਮਿਲ ਕੇ ਸਾਰੇ ਪਿੰਡੋਂ ਪਿੰਡ ਉਪਰਾਲਾ ਕਰੀਏ ਕਿ ਜੋ ਵੀ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਤਾਂ ਆਪਾਂ ਉੱਥੇ ਹੜ੍ਹ ਪੀੜਤਾਂ ਆਪਣੇ ਪੰਜਾਬ ਦੇ ਵਾਸੀਆਂ ਵਾਸਤੇ ਆਪਾਂ ਉੱਥੇ ਜੋ ਵੀ ਸਰਦਾ ਪੁੱਜਦਾ ਆਪਾਂ ਰਾਸ਼ਨ ਪਾਣੀ, ਜੋ ਵੀ ਚਾਰਾ ਆਪਣੇ ਤੋਂ ਬਣਦਾ ਆਪਾਂ ਉੱਥੇ ਲੈ ਕੇ ਪੁੱਜੀਏ, ਤਾਂ ਉਹਨਾਂ ਦਾ ਜਿਹੜਾ ਆਪਾਂ ਹਾਲ ਚਾਲ ਜਾਣੀਏ, ਉਹਨਾਂ ਦੀ ਸਾਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।